ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਪਿਛਲੇ ਦਿਨੇ ਜਿਹੜਾ ਆਪਣੀ ਪਾਰਟੀ ਦੇ ਵਿੱਚ ਦੋ ਫਾੜ ਮਤਲਬ ਗਰੁੱਪ ਹੋ ਰਹੇ ਨੇ, ਦੋ ਪਾਸੇ ਮਤਲਬ ਲੋਕ ਚੱਲ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦੀ ਹਾਂ ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੀ ਪਾਰਟੀ ਹੁੰਦੀ ਆ ਉਹ ਇੱਕ ਮਾਂ ਹੁੰਦੀ ਹੈ, ਮਾਂ ਪਾਰਟੀ ਹੁੰਦੀ ਹੈਗੀ ਅਤੇ ਮਾਂ ਦੇ ਨਾਲ ਆਪਾਂ ਨੂੰ ਗੱਦਾਰੀ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਾਂ ਸੱਤਾ ਦੇ ਵਿੱਚ ਰਹਿ ਕੇ ਬਹੁਤ ਵਧੀਆ ਕੰਮ ਕੀਤੇ ਨੇ। Shiromani Akali Dal ਦੇ ਵਿੱਚ ਸੁਖਬੀਰ ਬਾਦਲ ਜੀ ਦੀ ਰਹਿਨੁਮਾਈ ਦੇ ਹੇਠ ਬਹੁਤ ਵਧੀਆ ਪਾਰਟੀ ਨੇ ਕੰਮ ਕੀਤਾ। 10 ਸਾਲ ਸੱਤਾ ਦੇ ਵਿੱਚ ਜਦੋਂ ਪਾਰਟੀ ਸੀ ਆਪਣੀ, ਤੁਸੀਂ ਦੇਖੋ ਸੜਕਾਂ ਦਾ ਖੋਰ ਕੱਢਿਆ, ਬਿਜਲੀ ਦੇ, ਮਤਲਬ ਇਹ ਸਾਰਾ ਕੁਛ ਸੁਖਬੀਰ ਬਾਦਲ ਜੀ ਦੇ ਨਾਲ ਹੀ ਹੋਇਆ ਸੀਗਾ। ਇੱਦਾਂ ਆਪਾਂ ਕਹਿ ਨਹੀਂ ਸਕਦੇ ਵੀ ਉਹਨਾਂ ਦੇ ਵਿੱਚ ਕੋਈ ਕਮੀ ਪੇਸ਼ੀ ਆ। ਇਸ ਕਰਕੇ ਮੇਰੀ ਬੇਨਤੀ ਆ ਵੀ ਇੱਦਾਂ ਮਤਲਬ ਜੇ ਕੋਈ ਮਾੜਾ ਮੋਟਾ ਝਗੜਾ ਕੁਛ ਵੀ ਹੈਗਾ, ਤੁਸੀਂ ਬੈਠ ਕੇ ਨਿਬੇੜ ਸਕਦੇ ਆ ਆਪਾਂ। ਕੋਈ ਇਹ ਨਹੀਂ ਹੈਗਾ ਵੀ ਆਪਾਂ ਜ਼ਿਆਦਾ ਜਾ ਕੇ ਇੱਧਰ ਰੌਲਾ ਪਾਵਾਂਗੇ ਇੱਧਰ, ਉਹ ਤਾਂ ਆਪਾਂ ਨੂੰ ਲੋਕ ਨੇ ਜਿਹੜੇ ਹੋਰ ਲੋਕ ਨੇ ਉਂਗਲਾਂ ਲਾ ਕੇ ਪੜਵਾਉਣਗੇ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਕੋਈ ਦੁਫਾੜ ਨਾ ਕਰੋ ਆਪਣੀ ਪਾਰਟੀ ਦੇ ਵਿੱਚ। Shiromani Akali Dal ਇੱਕ ਝੰਡੇ ਦੇ ਹੇਠਾਂ ਰਹਿ ਕੇ ਸਾਰੇ ਜਾਣੇ ਆਪਾਂ ਵਰਕ ਕਰੋ। ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰੋ। ਦੇਖੋ, ਜੇ ਆਪਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਾਂਗੇ ਤਾਂ ਆਪਣੇ ਸਾਰਿਆਂ ਦੇ ਹੱਥ ਮਜ਼ਬੂਤ ਹੋ ਜਾਣਗੇ। ਇਹ ਨਹੀਂ ਹੋਣਾ ਚਾਹੀਦਾ ਕਿ ਸਿਰਫ ਕੁਰਸੀ ਦੀ ਖਾਤਰ, ਸਿਰਫ ਬਈ ਮੈਨੂੰ ਨਹੀਂ ਕੁਰਸੀ ਮਿਲੀ ਜਾਂ ਜਦੋਂ ਮਿਲੀ ਸੀਗੀ ਉਦੋਂ ਉਦੋਂ, ਪਰ ਹੁਣ ਤੁਹਾਨੂੰ ਦੇਖਣਾ ਚਾਹੀਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ Shiromani Akali Dal ਦੇ ਨਾਲ ਲੋਕ ਖੜਨਗੇ, ਖੜਨਗੇ। ਲੋਕਾਂ ਨੂੰ ਪਤਾ ਚੱਲ ਚੁੱਕਿਆ ਵੀ ਸਾਡੀ ਖੇਤਰੀ ਪਾਰਟੀ ਖੇਤਰੀ ਪਾਰਟੀ ਹੀ ਹੁੰਦੀ ਆ, ਤਾਂ ਇਸ ਕਰਕੇ ਆਪਾਂ ਨੂੰ ਦੁਫਾੜ ਨਹੀਂ ਹੋਣਾ ਚਾਹੀਦਾ। ਦੂਜੀਆਂ ਪਾਰਟੀਆਂ ਜਿਹੜੀਆਂ ਭਾਜਪਾ ਜਾਂ ਕੋਈ ਵੀ ਪਾਰਟੀ ਆ ਦਿੱਲੀ ਵਾਲੀ, ਉਹ ਆਪਾਂ ਨੂੰ ਮਤਲਬ ਇੱਦਾਂ ਸਿਆਸਤ ਕਰਕੇ ਪੜਵਾ ਰਹੇ ਨੇ, ਉਹਨਾਂ ਦੇ ਪਿੱਛੇ ਨਾ ਲੱਗੋ। ਕਿਰਪਾ ਕਰਕੇ ਬੇਨਤੀ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਸਾਥ ਦੇਵੋ। ਅਸੀਂ Shiromani Akali Dal ਦੇ ਵਿੱਚ ਜਿੰਨੀ ਵੀ ਇਸਤਰੀ ਅਕਾਲੀ ਦਲ ਆ, ਅਸੀਂ ਸਾਰੇ ਬਾਦਲ ਸਾਹਿਬ ਦੇ ਨਾਲ ਆ, ਅਸੀਂ ਬੀਬੀ ਹਰਗੋਬਿੰਦ ਦੇ ਨਾਲ ਆ, ਅਸੀਂ ਬੀਬਾ ਹਰਸਿਮਰਤ ਕੌਰ ਦੇ ਨਾਲ ਆ। ਅਸੀਂ ਸਾਰਾ ਇੱਕ ਹੈ, ਇੱਕ ਜੁੱਟ ਹੈ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ Shiromani Akali Dal ਦੀ ਹੀ ਜਿੱਤ ਵੀ ਹੋਣੀ ਆ ਤੇ ਸਰਕਾਰਾਂ ਵੀ ਬਣਨਗੀਆਂ ਤੇ ਕੰਮ ਵੀ ਬਹੁਤ ਵਧੀਆ ਹੋਣਗੇ ਤੇ Punjab ਨੂੰ ਤਰੱਕੀ ਤੇ ਵੀ ਲੈ ਕੇ ਜਾਵਾਂਗੇ। ਜੇ ਤਰੱਕੀ ਤੇ ਲੈ ਕੇ ਜਾਣਾ ਤਾਂ ਮਿਲ ਕੇ ਚੱਲਣਾ ਪਊਗਾ। ਐਦਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਾਂ ਆਪਣਾ ਖਰਾਬ ਨਾ ਕਰੋ, ਇਕਜੁੱਟ ਹੋ ਕੇ ਆਪਾਂ ਨੂੰ ਚੱਲਣਾ ਪਊ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।